ਗਲਤੀਆਂ ਨਿਕਲੀਆਂ ਨੇ, ਵੀਰ ਦੇ ਵਿੱਚੋਂ ਕੋਈ ਗਲਤੀ ਨਹੀਂ ਨਿਕਲੀ ਹੈਗੀ। ਬਾਕੀ ਤੁਸੀਂ ਆਪ ਵੀ ਸਭ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਵੀ ਅਸੀਂ ਕੋਈ ਆਪਦੇ ਕੋਈ ਲਾ ਕੇ ਨਹੀਂ ਕਹਿੰਦੇ, ਇਹ ਬੱਚੇ ਵੀ ਆਪਦੀ ਮਾਂ ਦੇ ਕੋਲੇ ਜਾਣ ਤੋਂ ਡਰ ਰਹੇ ਨੇ। ਸਾਨੂੰ ਨਹੀਂ ਪਤਾ ਵੀ ਇਹ ਕੀ ਗੱਲ ਹੈ, ਕੀ ਬਾਤ ਹੈਗੀ, ਕਿਉਂਕਿ ਮਾਂ ਨੇ ਆਪਦੇ ਬੱਚਿਆਂ ਨਾਲ ਸਮਾਂ ਨਹੀਂ ਬਤੀਤ ਕੀਤਾ। ਜੋ ਸਮਾਂ ਮਾਂ ਨੇ ਦੇਣਾ ਸੀਗਾ ਉਹੀ ਬੱਚਿਆਂ ਨੂੰ ਇਹਨਾਂ ਦੇ ਬਾਪ ਨੇ ਦਿੱਤਾ। ਇਸ ਕਰਕੇ ਦੇਖੋ ਜੀ, ਅਸੀਂ ਰਲ ਮਿਲ ਕੇ ਇਹੀ ਫੈਸਲਾ ਕੀਤਾਗਾ ਕਿ ਇਹ ਜਿਹੜੀ ਆਪਣੀ ਕੁੜੀ ਹੈਗੀ, ਇਹ ਆਪਦੇ ਮਾਂ ਪਿਓ ਨਾਲ ਆਪਦੇ ਪੇਕੇ ਘਰ ਰਹੂਗੀ ਔਰ ਇਹ ਵੀਰ ਆਪਦੇ ਘਰ ਆਪਦੇ ਬੱਚਿਆਂ ਦੇ ਨਾਲ ਆਪਦੇ ਬੱਚਿਆਂ ਦੀ ਜ਼ਿੰਮੇਵਾਰੀ ਦੇ ਨਾਲ ਰਹੂਗਾ ਔਰ ਇਹ ਦੋਨੋਂ ਮੀਆਂ ਬੀਬੀ ਅਲੱਗ-ਅਲੱਗ ਰਹਿਣਗੇ। ਇਹੀ ਫੈਸਲਾ ਹੋਇਆ, ਕਿਉਂ ਸਿੰਘ ਸਾਹਿਬ ਜੀ?
ਸੱਚ ਹੈ ਜੀ।
ਸੱਤ ਜੀ।
ਇੱਕ ਬਚਨ ਆਪਾਂ ਕਰਨਾ ਹੈਗਾ ਪਾਤਸ਼ਾਹ।
ਹਾਂਜੀ।
ਇੱਕ ਵਾਰੀ ਆਪਾਂ ਪਰਿਵਾਰ ਤੋਂ ਦੁਬਾਰਾ ਪੁੱਛ ਲਓ ਵੀ ਤੁਸੀਂ ਰੱਖਣਾ ਚਾਹੁੰਦੇ ਹੋ ਕਿ ਨਹੀਂ, ਉਹ ਚੀਜ਼ ਕੈਪਚਰ ਕਰ ਲਓ ਜੀ ਵੀਡੀਓ ਦੇ ਵਿੱਚ। ਹਾਂਜੀ, ਦੋਵਾਂ ਪਾਸੇ।
ਹਾਂਜੀ, ਆ ਹੈਗਾ ਜੀ। ਮੈਂ ਬਾਈ ਜੀ, ਅਹ, ਅਸੀਂ ਜੇ ਤੁਹਾਨੂੰ ਕਹੀਏ, ਸਾਡੀ ਬੇਨਤੀ ਵੀ ਹੈ ਸਾਡੇ ਵੱਲੋਂ ਕਿ ਵੀ ਬੱਚਿਆਂ ਦੀ ਮਾਤਾ ਨੂੰ ਜੇ ਅਸੀਂ ਤੁਹਾਡੇ ਨਾਲ ਭੇਜ ਦਈਏ, ਤੁਸੀਂ ਰਾਜੀ ਹੋ? ਸਹਿਮਤ ਨਹੀਂ ਹੈਗੇ। ਬੱਚ- ਪੁੱਤ, ਤੁਸੀਂ ਆਪਦੀ ਮੰਮਾ ਦੇ ਨਾਲ ਰਹਿਣਾ ਚਾਹੁੰਦੇ ਹੋ?
ਬੋਲ ਕੇ ਦੱਸੋ ਜੀ ਜਾਂਦਾ ਜੀ।
ਕਿਹਦੇ ਨਾਲ ਰਹਿਣਾ ਪੁੱਤ?
ਪਾਪਾ ਨਾਲ।
ਪਾਪਾ ਨਾਲ ਰਹਿਣਾ। ਵਾਹਿਗੁਰੂ।
ਪਾਪਾ ਨਾਲ ਰਹਿਣਾ ਚਾਹੁੰਦੇ ਨੇ ਜੀ। ਸੋ ਇਹੀ ਫੈਸਲਾ ਹੋਇਆਗਾ ਜੀ ਕਿ ਇਹ ਵੀਰ ਲਿਜਾਣਾ ਨਹੀਂ ਚਾਹੁੰਦਾ ਹੈਗਾ ਔਰ ਬੱਚੇ ਵੀ ਜਾਣਾ ਨਹੀਂ ਚਾਹੁੰਦੇ ਹੈਗੇ ਆਪਦੀ ਮਾਂ ਦੇ ਨਾਲ, ਉਹ ਵੀ ਆਪਦੇ ਪਿਤਾ ਦੇ ਨਾਲ ਹੀ ਜਾਣਾ ਚਾਹੁੰਦੇ ਨੇ। ਸੋ ਇਹੀ ਫੈਸਲਾ ਹੋਇਆ ਸੰਗਤ ਦੇ ਵਿੱਚ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਜੋ ਪੁੱਤ, ਉਰੇ ਆਜੋ, ਉਰੇ ਆਓ ਮੇਰਾ ਪੁੱਤ, ਆਜੋ।